ਜਲੰਧਰ ਲੋਕ ਸਭਾ ਜਿਮਨੀ ਚੋਣਾਂ ਨੂੰ ਲੈ ਕੇ ਜਿੱਥੇ ਸਾਰੀਆਂ ਸਿਆਸੀ ਪਾਰਟੀਆਂ ਨੇ ਜੋੜ ਤੋੜ ਦੀ ਨੀਤੀ ਅਪਣਾਈ ਹੋਈ ਹੈ, ਉੱਥੇ ਹੀ ਆਪਣੇ ਉਮੀਦਵਾਰ ਨੂੰ ਜਿਤਾਉਣ ਦੇ ਲਈ ਪੂਰੀ ਵਾਹ ਲਾ ਰਹੇ ਨੇ। ਪੰਜਾਬ ਜਲੰਧਰ ਲੋਕ ਸਭਾ ਜਿਮਨੀ ਚੋਣ ਭਾਜਪਾ ਪਾਰਟੀ ਹਾਈ ਕਮਾਂਡ ਦੇ ਦਿਸ਼ਾ ਨਿਰਦੇਸ਼ ਤੇ ਭਾਜਪਾ ਪੰਜਾਬ ਦੇ ਉਪ ਪ੍ਰਧਾਨ ਡਾਕਟਰ ਰਾਜਕੁਮਾਰ ਵੇਰਕਾ ਸਮੇਤ ਭਾਜਪਾ ਦੇ ਸੀਨੀਅਰ ਆਗੂ ਬਹੁਜਨ ਸਮਾਜ ਪਾਰਟੀ ਦੇਵੀਦਾਸ ਨਾਹਰ ਜ਼ਿਲ੍ਹਾ ਕਪੂਰਥਲਾ ਪਾਰਟੀ ਦੇ ਨਾਲ ਤਾਲਮੇਲ ਕਰਨ ਦੇ ਲਈ ਮੁੱਖ ਦਫ਼ਤਰ ਪਹੁੰਚੇ ਨੇ ਅਤੇ ਭਾਜਪਾ ਪੰਜਾਬ ਦੇ ਉਪ ਪ੍ਰਧਾਨ ਰਾਜਕੁਮਾਰ ਵੇਰਕਾ ਨੇ ਬਸਪਾ ਦੇ ਕੌਮੀ ਪ੍ਰਧਾਨ ਮਨੋਜ ਨਾਹਰ ਅਤੇ ਹੋਰ ਸੀਨੀਅਰ ਆਗੂਆਂ ਦੇ ਨਾਲ ਵਿਸ਼ੇਸ਼ ਮੁਲਾਕਾਤ ਦੇ ਦੌਰਾਨ ਭਾਜਪਾ ਤੇ ਬਸਪਾ ਪਾਰਟੀ ਦੇ ਵਿਚਕਾਰ ਗੱਠਜੋੜ ਬਣਾਉਣ ਦਾ ਐਲਾਨ ਕੀਤਾ ਹੈ। ਇਸ ਦੇ ਨਾਲ ਹੀ ਭਾਜਪਾ ਪੰਜਾਬ ਦੇ ਉਪ ਪ੍ਰਧਾਨ ਰਾਜਕੁਮਾਰ ਵੇਰਕਾ ਨੇ ਐਲਾਨ ਕੀਤਾ ਹੈ ਕਿ ਭਾਜਪਾ ਤੇ ਬਸਪਾ ਪਾਰਟੀ ਜਲੰਧਰ ਲੋਕ ਸਭਾ ਜਿਮਨੀ ਚੋਣਾਂ ਦੇ ਨਾਲ-ਨਾਲ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਅਤੇ ਦੋ ਹਜ਼ਾਰ ਸਤਾਈ ਦੀਆਂ ਰਾਜ ਸਭਾ ਚੋਣਾਂ ਦੋਵਾਂ ਪਾਰਟੀਆਂ ਦੇ ਵਿਚਕਾਰ ਗੱਠਜੋੜ ਰੱਖ ਕੇ ਹੀ ਲੜੀਆਂ ਜਾਣਗੀਆਂ। ਅਤੇ ਬਸਪਾ ਪਾਰਟੀ ਦੇ ਕੌਮੀ ਪ੍ਰਧਾਨ ਮਨੋਜ ਕੁਮਾਰ ਨਾਹਰ ਨੇ ਜਲੰਧਰ ਲੋਕ ਸਭਾ ਚੋਣਾਂ ਅਤੇ ਦੋ ਹਜ਼ਾਰ ਚੌਵੀ ਅਤੇ ਸਤਾਈ ਵਿੱਚ ਹੋਣ ਵਾਲੀਆਂ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਸਮਰਥਨ ਦੇਣ ਦਾ ਐਲਾਨ ਕੀਤਾ ਹੈ।
ਹਾਂਜੀ ਡਾਕਟਰ ਸਾਹਿਬ, ਅੱਜ ਦੀ ਜਿਹੜੀ ਆ ਨਾਹਰ ਸਾਹਿਬ ਦੇ ਨਾਲ ਮੀਟਿੰਗ ਹੋਈ ਆ।
ਬਈ ਨਾਹਰ ਸਾਹਿਬ ਮੇਰੇ ਬਹੁਤ ਪ੍ਰਿਆ ਦੋਸਤ ਵੀ ਰਹੇ ਆ ਔਰ ਸਾਡੇ ਲੀਡਰ ਵੀ, ਮੈਂ ਉਹਨਾਂ ਨੂੰ ਆਪਣਾ ਲੀਡਰ ਵੀ ਮੰਨਦਾ। ਦੇਵੀਦਾਸ ਨਾਹਰ ਸਾਹਿਬ ਦਾ ਇਹ ਸਾਰਾ ਪਰਿਵਾਰ ਬੈਠਾ ਹੋਇਆ। ਤੁਸੀਂ ਦੇਖ ਰਹੇ ਹੋ ਅੱਜ ਇਹ ਸੈਂਕੜੇ ਦੀ ਤਾਦਾਦ ਦੇ ਅੰਦਰ ਇਹ ਜਿਹੜਾ ਬਹੁਜਨ ਪਰਿਵਾਰ ਆ, ਗਰੀਬ ਗੁਰਬਿਆਂ ਦਾ, ਦੱਬੇ ਕੁਚਲਿਆਂ ਦਾ ਇਹ ਰਖਵਾਲਾ ਜਿਹੜਾ ਆ ਪਰਿਵਾਰ ਹੈ, ਜਿਹੜਾ ਆਵਾਜ਼ ਬੁਲੰਦ ਕਰਦਾ ਹੈ।
ਕਿਸਾਨ ਮੋਰਚਾ।
ਇਹ ਦੇਵੀਦਾਸ ਨਾਹਰ ਜੀ ਦਾ ਅੱਜ ਫਰਜ਼ੰਦ ਮਨੋਜ ਔਰ ਉਹਦੇ ਸਾਰੇ ਸਾਥੀ, ਅੱਜ ਇਹਨਾਂ ਨੇ ਸਾਰਿਆਂ ਨੇ ਇਹ ਫੈਸਲਾ ਕੀਤਾ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦੀ ਮਦਦ ਕਰਨ ਦਾ। ਉੱਥੇ ਪਾਰਟੀ ਨੇ ਇਹ ਵੀ ਫੈਸਲਾ ਕੀਤਾ ਹੈ ਕਿ ਭਾਈ ਅਸੀਂ ਬੀਐਸਪੀ ਅੰਬੇਦਕਰ ਦੇ ਨਾਲ ਅਸੀਂ ਚੌਵੀ ਦੇ ਵਿੱਚ ਵੀ ਚੱਲਾਂਗੇ, ਅਸੀਂ ਸਤਾਈ 'ਚ ਵੀ ਚੱਲਾਂਗੇ। ਜਿੱਥੇ ਜਿੱਥੇ ਇਹਨਾਂ ਦੇ ਉਮੀਦਵਾਰ ਜਿੱਤਣ ਵਾਲੇ ਹੋਣਗੇ, ਪਾਰਟੀ ਬਿਲਕੁਲ ਇਹਨਾਂ ਦੇ ਨਾਲ ਸਮਝੌਤਾ ਕਰੇਗੀ। ਇਸ ਵੇਲੇ ਇਹਨਾਂ ਨੇ ਕਿਉਂਕਿ ਇਹ ਫੈਸਲਾ ਕੀਤਾ ਹੈ ਕਿ ਅਸੀਂ ਫੌਰੀ ਤੌਰ ਦੇ ਉੱਪਰ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦਾ ਸਮਰਥਨ ਕਰਨਾ ਹੈ ਔਰ ਅੱਜ ਸਮਰਥਨ ਦੇਣ ਵਾਸਤੇ ਇਹਨਾਂ ਨੇ ਅੱਜ ਇੱਥੇ ਮੈਨੂੰ ਬੁਲਾਇਆ ਔਰ ਕੱਲ ਭਾਰਤੀ ਜਨਤਾ ਪਾਰਟੀ ਦੇ ਸਾਰੇ ਸੀਨੀਅਰ ਲੀਡਰਾਂ ਦੇ ਨਾਲ ਇਹਨਾਂ ਦੀ ਆਲਰੇਡੀ ਮੁਲਾਕਾਤ ਹੋ ਗਈ। ਵਿਜੇ ਰੂਪਾਨੀ ਜੀ, ਜਿਹੜੇ ਸਾਬਕਾ ਮੁੱਖ ਮੰਤਰੀ ਗੁਜਰਾਤ ਨੇ ਔਰ ਸਾਡੀ ਪਾਰਟੀ ਦੇ ਜਨਰਲ ਸੈਕਟਰੀ ਹੈ, ਉਹਨਾਂ ਨਾਲ ਵੀ ਗੱਲ ਹੋ ਗਈ। ਸ਼੍ਰੀ ਨਵਾਜ਼ ਜੀ ਸਾਡੇ ਸੰਗਠਨ ਮਹਾਮੰਤਰੀ ਹੈ, ਉਹਨਾਂ ਨੇ ਹੀ ਮੈਨੂੰ ਨਿਰਦੇਸ਼ ਜਾਰੀ ਕੀਤੇ ਸੀ ਕਿ ਬਈ ਇਹਨਾਂ ਨਾਲ ਬੈਠ ਕੇ ਸਾਰੀ ਚੀਜ਼ ਨੂੰ ਫਾਈਨਲ ਕਰੋ। ਸੋ ਮੈਂ ਸਮਝਦਾ ਕਿ ਇਹ ਮੇਰਾ ਹੀ ਪਰਿਵਾਰ ਹੈ, ਮੈਂ ਆਪਣੇ ਪਰਿਵਾਰ ਦੇ ਵਿੱਚ ਆਇਆ। ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਹੁਣ ਜਲੰਧਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੋਏਗੀ ਔਰ ਇਹ ਸਾਰੇ ਸਾਥੀ ਉੱਥੇ ਚੱਲਣਗੇ ਔਰ ਅਸੀਂ ਸਾਰੇ ਮਿਲ ਕੇ ਉੱਥੇ ਐਲਾਨ ਕਰਾਂਗੇ।
ਹਾਂਜੀ ਪ੍ਰਧਾਨ ਸਾਹਿਬ।
ਅੱਜ ਦੀ ਜੋ ਇਹ ਪ੍ਰੈਸ ਕਾਨਫਰੰਸ ਆ, ਬਸਪਾ ਅੰਬੇਦਕਰ ਪਾਰਟੀ ਵੱਲੋਂ ਭਾਰਤੀ ਜਨਤਾ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ, ਕਿਉਂਕਿ ਜਦੋਂ ਤੋਂ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਅੱਜ ਦੋ ਹਜ਼ਾਰ ਤੇਈ ਦੇ ਵਿੱਚ ਲਗਭਗ ਨੌਂ ਸਾਲ ਦੇ ਵਿੱਚ ਬੀਜੇਪੀ ਦੀ ਕਾਰਜਸ਼ੈਲੀ ਨੂੰ ਦੇਖਦੇ ਹੋਏ, ਨਰਿੰਦਰ ਭਾਈ ਮੋਦੀ ਜੀ ਨੇ ਜਦੋਂ ਦੀ ਦੇਸ਼ ਦੀ ਭਾਗਦੌੜ ਸਾਂਭੀ ਆ, ਉਦੋਂ ਦਾ ਦੇਸ਼ ਜਿਹੜਾ ਉਹ ਤਾਕਤਵਰ ਬਣਨਾ ਸ਼ੁਰੂ ਹੋਇਆ ਵਾ। ਅਸੀਂ ਦੇਖਿਆ ਵਾ ਕਿ ਯੂਪੀ ਦੇ ਵਿੱਚ ਯੋਗੀ ਜੀ ਦੀ ਸਰਕਾਰ ਆ, ਗਰੀਬੀ ਉੱਥੇ ਵੀ ਚਰਮ ਸੀਮਾ 'ਤੇ ਸੀ, ਪਰ ਉਹਨਾਂ ਵੱਲੋਂ ਜਿਹੜੇ ਗਰੀਬ ਲੋਕ ਆ ਉਹਨਾਂ ਨੂੰ ਕਾਫੀ ਤਰ੍ਹਾਂ ਦੀਆਂ ਸਹੂਲਤਾਂ ਦਿੱਤੀਆਂ ਗਈਆਂ, ਰੁਜ਼ਗਾਰ ਦਿੱਤਾ ਗਿਆ। ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਭਾਜਪਾ ਤੇ ਬਸਪਾ ਅੰਬੇਦਕਰ ਦੇ ਗੱਠਜੋੜ ਦੇ ਨਾਲ ਸਰਕਾਰ ਬਣੇ, ਤਾਂ ਕਿ ਜਿਹੜਾ ਸਮਾਜ, ਗਰੀਬ ਸਮਾਜ ਸਾਡਾ, ਜਿਨ੍ਹਾਂ ਦੀ ਲੜਾਈ ਸਾਹਿਬ ਸ਼੍ਰੀ ਦੇਵੀਦਾਸ ਨਾਹਰ ਨੇ ਲਗਭਗ ਬੱਤੀ ਸਾਲ ਲੜੀ ਪਾਰਟੀ ਬਣਾ ਕੇ, ਉਹਨਾਂ ਦਾ ਜਿਹੜਾ ਰੁਜ਼ਗਾਰ ਦਾ, ਧੱਕੇਸ਼ਾਹੀ ਦਾ ਜੋ ਵੀ ਅੱਜ ਚੱਲ ਰਿਹਾ ਵਾ ਸਰਕਾਰਾਂ ਦਾ, ਉਹਨੂੰ ਰੋਕਿਆ ਜਾ ਸਕੇ। ਮੈਂ ਆਖਰੀ ਸ਼ਬਦਾਂ 'ਚ ਇਹ ਗੱਲ ਕਹੂੰਗਾ ਕਿ ਬਸਪਾ ਅੰਬੇਦਕਰ ਪਾਰਟੀ ਬਿਨਾਂ ਕਿਸੇ ਲਾਲਚ, ਬਿਨਾਂ ਕਿਸੇ ਸਵਾਰਥ ਤੋਂ ਭਾਜਪਾ ਨੂੰ ਅੱਜ ਸਮਰਥਨ ਦੇਣ ਦਾ ਐਲਾਨ ਕਰਦੀ ਹੈ। ਜੈ ਭੀਮ, ਜੈ ਭਾਰਤ।
Tej channel ਦੇ ਲਈ ਕਪੂਰਥਲਾ ਤੋਂ ਨਰੇਸ਼ ਖੋਸਲਾ ਦੀ ਰਿਪੋਰਟ।